ਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜੂਲੀਅਸ ਮਸੀਹ ਦਾ ਸੱਪ ਦੇ ਡੰਗਣ ਕਾਰਨ ਦੇ ਹਾਤ ਹੋ ਗਿਆ ਸੀ ਉਸਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ مالی ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਮਦਦ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ 4 ਲੱਖ ਰੁਪਏ ਦਾ ਚੈੱਕ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ ਸੌਪਿਆ ਇਸ ਮੌਕੇ ਉਹਨਾਂ ਨਾਲ ਐਸ ਡੀ ਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ ਕਮੰਡੀ ਦੇ ਕਿ ਖੜੇ ਆ ਔਰ ਇਸ ਕਹਿੰਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ ਜੀਵਨ ਸਿੰਘ ਜੁੱਤਰ ਵੀਰਾ ਮਸੀਕ ਵਾਸੀ ਤਲਵੰਡੀ ਦੇ ਉਹ ਹੜਾ ਦੇ ਪ੍ਰਕੋਪ ਦੇ ਵਿੱਚ ਇਹ ਮਨ ਦੇ ਮੇਰੇ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ ਉਹਨਾਂ ਨੂੰ ਦਾ ਕੱਢ ਕੇ ਲਿਆਦਾ ਤੇ ਉਸ ਜਜ਼ਬੇ ਨੂੰ ਉਸ ਸੇਵਾ ਭਾਵਨੀ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਮੰਗਲ ਚਲੇ ਗਿਆ ਅ ਜਜ਼ਬੇ ਤੋਂ ਬੰਦੇ ਲੈ ਕੇ ਪਾਣੀ ਚੋਂ ਫੜ ਰਿਆ ਸੀਗਾ ਤੇ ਉਹਨੂੰ ਉੱਥੇ ਸੱਪ ਦੱਸ ਗਿਆ ਤੇ ਮਾਦ ਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਨੇ ਵਾਅਦਾ ਵੀ ਲਾਇਆ ਪਰੋ ਬਚਾ ਨਹੀਂ ਸਕਿਆ। ਸੋ ਬੜਾ ਦੁਖਦਈ ਸੀ। ਮੌਸਮ ਵਰਗ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ ਸਾਡੇ ਗੇਜ ਜੀ ਸਾਹਿਬ ਦਾ ਰਜੂਆ ਦੇ ਬੇਟੇ ਮੰਟੀ ਜੀ ਰਫੀ ਜੀ ਆ ਸਾਡੇ ਗੋਰੀ ਦੀ ਵਲੇ ਸਲੀਮਪੁਰ ਰਗਾਨਾ ਤੋਂ ਸਰਪੰਚ ਸਾਹਿਬ ਨੇ ਇਹਨਾਂ ਲਈ ਗਿਆ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਉਹ ਮੌਤੋ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਝ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੀਵਨ ਮੁਸੀਕ ਪਹਿਲਾਂ ਵੀ ਪਰਿਵਾਰ ਦੇ ਵਿੱਚ ਕਬੀਰ 25 ਦਿਨ ਪਹਿਲਾਂ ਜ਼ਕਾਨਤ ਹੋਇਆ ਉਹਦਾ ਵੱਡਾ ਭਰਾ ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫਤ ਨਹੀਂ ਸੀ ਕੀ ਕਰਦੇ ਇਹ ਬੱਚੀ ਕੋਲ ਆਏ ਸਾ ਤਾਂ ਫੇਰ ਇਹੋ ਹੀ ਮਨ ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ ਤੇ ਮੈਨੂੰ ਅੱਜ ਇਸ ਗੱਲ ਦੀ ਘਾਟ ਹੈ ਸਾ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਗੂ ਪਾਰਟੀ ਦੀ ਸਰਕਾਰ ਆ ਉਹ ਭਗਵੰਤ ਮਾਨ ਜੀ ਦੀ ਹੈ ਜੇ ਸਾਡੇ ਮੁਖਮੰਤਰੀ ਨੇ ਉਹਨਾਂ ਦੀ ਯੋਗ ਅਗਵਾਈ ਥੱਲੇ ਹਰ ਪੀੜਤਾ ਲਈ ਬਹੁਤ ਕੁਝ ਕੀਤਾ ਜਾ ਰਿਹਾ ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ ਆ ਖਾਸ ਕਰਕੇ ਇਹ ਬੱਚਾ ਤੇ ਸੱਪ ਦਸਨ ਨਾਲ ਗਿਆ ਸੇਵਾ ਕਰ ਰਿਹਾ ਸੀ ਤੁਹਾਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜਾ ਬਹੁਤ ਆਪਣੇ ਆਪ ਨੂੰ ਸੁਭਾਅ ਸਕੇ ਇਹ ਇਨਸਾਨ ਦੀ ਕੀਮਤ ਨਹੀਂ ਹੈਗੀ ਜਿੰਨੀ ਮਰਜ਼ੀ ਕੀਮਤ ਲਾ ਲਓ ਪਰ ਜੇ ਕੋਈ ਕੀਮਤ ਨਹੀਂ ਕੋਈ ਉਹਦੀ ਪਰਵਾਹੀ ਨਹੀਂ ਪਰ ਆ ਇੱਕ ਛੋਟੀ ਜੀ ਰਕਮ 4 ਲੱਖ ਰੁਪਏ ਦੀ ਇਹ ਸਾਡੀ ਬੇਟੀ ਨੂੰ ਛੋਟੇ ਬੱਚਿਆਂ ਨੂੰ ਮਾਪਾਪ ਨੂੰ ਮਰਮੋਤਾ ਅਸਲਾ ਦੇਣ ਵਾਸਤੇ ਮਿਲਦੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਧ ਸਕੇ ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਨਕੋ 29 ਅੱਠ ਨੂੰ ਇਹ ਬਾ ਕੀ ਹੋਇਆ ਕਿ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ 4 ਲੱਖ ਰੁਪਈਆ ਸੋ 12 13 ਦਿਨਾਂ 13 ਦਿਨਾਂ ਅੰਦਰ ਅੰਦਰ ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲਾ ਜਿੱਤੋਂ ਤਾਂ ਇਹੋੜੇ ਮਸਲੇ ਹੁੰਦੇ ਔਰ ਅੱਜ ਸਾਰਾ ਪੰਜਾਬ ਇਸ ਪਾਛੇ ਉਭਾਵਤ ਹੋਇਆ ਪਿਆ ਔਰ ਵਧੀਆ ਗੱਲ ਹੀ ਹੋਈ ਆ ਇਹ ਹਦਿਸ ਸਾਲੀ ਤੇ ਜਾਗੀ ਹੈ ਹਰ ਇਨਸਾਨ ਇੱਕ ਦੂਜੇ ਦੀ ਮਦਦ ਉੱਪਰ ਤਗੜਾ ਹੋ ਕੇ ਲੱਗਾ ਸੋ ਅੱਜ ਇੱਥੇ ਤਲਵੰਡੀ ਵੇਰਕ ਆਏ ਆ ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੀਵਨਤ ਮੁਕੜੀ ਲਿਆ ਸਕੋ ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਚੁਗਿਆ ਅਹੀ ਹਾਜ਼ਰ ਆ ਪੂਰਾ ਖਦਾ ਸੀ ਹੋਰ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲਾਂ ਹੋਵੇ ਤੁਹਾਨੂੰ ਜਲ ਤੁਸੀਂ ਇੱਥੇ ਬੜੀ ਤੁਸੀਂ ਹੋਰ ਅਬ ਵੀ ਤੁਸੀਂ ਇੱਥੇ ਮੋਤੀ ਜੀ ਇਹ ਪਰਿਵਾਰ ਨੂੰ ਤੁਸੀਂ ਸਾਰਿਆਂ ਨੇ ਸੰਭਾਲਣਾ ਇਹ ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ ਸਾਨੂੰ ਦੋ ਮਾਰਾਂ ਪੈਂਦੀਆਂ ਇੱਕ ਤੇ ਗਰੀਬੀ ਆ ਦੂਜੀ ਆੜ ਪੜਦਾ ਸੋ ਆਪਾਂ ਦੋਵਾਂ ਦੇ ਖਰਾਬ ਲੰਣਾ ਆਪਣੀ ਅੱਗੇ ਜ਼ਿੰਦਗੀ ਵਧੀਆਂ ਕਰਨੀ ਆ ਸੋ ਮੈਂ ਪਰਿਵਾਰ ਨੂੰ ਵੀ ਨਗਰ ਨੂੰ ਵੀ ਇਹ ਵਿਸ਼ਵਾਸ ਤੋਂ ਹੋਂਨਾ ਕਿ ਇਹੋ ਜਿਹਾ tufaan de vich parmatma kise nu na paave. 5-8 ਆ ਗਿਆ ਤੇ ਆਪਾਂ ਕੌਮ ਦੇ ਨਾਲ ਪਰਿਵਾਰ ਆ ਰਗਨ ਦੇ ਨਾਲ ਛੜਿਆ ਤੇ ਬਹੁਤ ਵਾਹ ਕਹਿੰਦਾ ਹੋਇਆ ਉਸ ਅਜ਼ੀਜ਼ ਜੁਲੀਅਨ ਮਸੀਹ ਨੂੰ ਸ਼ਰਦਾ ਦੇ ਗੁਲ ਵੀ ਭੇਂਟ ਕਰਦਾ ਪਰਮਾਤਮਾ ਆਪਣੇ ਚਰਮਾ ਕੋ ਨੂੰ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁਖੀ ਘੜੀ ਚੋਂ ਉਹ ਨਿਕਲ ਸਕੇ। ਬਹੁਤ ਬਹੁਤ ਧੰਨਵਾਦ। ሳሊያኑ ጃሙሲ